ਪਾਤਸ਼ਾਹ ਨੇ ਜਦੋਂ ਭਾਈ ਮਰਦਾਨਾ ਤਿੰਨ ਵਾਰ ਵਲੀ ਕੰਧਾਰੀ ਕੋਲ ਜਾਂਦਾ ਹੈ, ਵਾਪਸ ਪਰਤ ਆਉਂਦਾ ਹੈ। ਹੁਣ ਵਲੀ ਕੰਧਾਰੀ ਹੰਕਾਰ ਵਿੱਚ, ਗੁੱਸੇ ਵਿੱਚ ਮੱਤਾ ਹੋਇਆ ਪਿਆ ਸੀ। ਹਸਨ ਅਬਦਾਲ ਦੇ ਲੋਕ ਵੀ ਕਲਪ ਰਹੇ ਸਨ। ਇਤਿਹਾਸ ਕਹਿੰਦਾ ਮਹਾਰਾਜ ਨੇ ਫਿਰ ਕਲਾ ਵਰਤਾਈ। ਸਤਿਗੁਰੂ ਪਾਤਸ਼ਾਹ ਨੇ ਐਸਾ ਰਹਿਮਤ ਦਾ ਮੀਂਹ ਵਰਸਾਇਆ, ਆਪਣੇ ਚਰਨ ਦੇ ਨਾਲ, ਸੱਜੇ ਚਰਨ ਦੇ ਨਾਲ ਪਾਤਸ਼ਾਹ ਨੇ ਇੱਕ ਪੱਥਰ ਨੂੰ ਮਹਾਰਾਜ ਚੁੱਕਦੇ ਨੇ ਤੇ ਉੱਥੋਂ ਚਸ਼ਮਾ, ਪਾਣੀ ਦਾ ਜਿਹੜਾ ਚਸ਼ਮਾ ਵਗ ਜਾਂਦਾ ਹੈ। ਹੁਣ ਉੱਥੋਂ ਜਦੋਂ ਨਿਰਮਲ ਜਲ ਵਗਦਾ ਹੈ, ਹਸਨ ਅਬਦਾਲ ਦੇ ਲੋਕ ਵੀ ਹੈਰਾਨ ਹੁੰਦੇ ਨੇ ਤੇ ਉੱਥੇ ਬਲੀ ਕੰਧਾਰੀ ਜਿਹੜਾ ਉਹਦੇ ਕੋਲ ਪਾਣੀ ਦਾ ਚਸ਼ਮਾ ਚੱਲਦਾ ਸੀ, ਤੇ ਵਿਦਵਾਨ ਲਿਖਦੇ ਨੇ ਉਹ ਸੁੱਕ ਜਾਂਦਾ ਹੈ। ਸਤਿਗੁਰੂ ਪਾਤਸ਼ਾਹ ਦੇ ਪਾਵਨ ਚਰਨਾਂ ਵਿੱਚ ਉਸ ਜਗ੍ਹਾ ਤੋਂ ਪਾਣੀ ਦਾ ਚਸ਼ਮਾ ਵਗਦਾ ਹੈ, ਵਲੀ ਕੰਧਾਰੀ ਦਾ ਪਾਣੀ ਸੁੱਕ ਜਾਂਦਾ ਹੈ। ਜਦੋਂ ਉਹਦੇ ਕੋਲੋਂ ਵਗਦਾ ਪਾਣੀ ਸੁੱਕਦਾ ਹੈ ਤੇ ਹੰਕਾਰ ਵਿੱਚ, ਗੁੱਸੇ ਵਿੱਚ ਕ੍ਰੋਧ ਹੋਰ ਵੱਧਦਾ ਹੈ ਤੇ ਮਨ ਵਿੱਚ ਇਹ ਗੱਲ ਵੀ ਘਰ ਕਰ ਜਾਂਦੀ ਹੈ ਕਿ ਜਿਹੜਾ ਥੱਲੇ ਨਾਨਕ ਬੈਠਾ ਕੋਈ ਆਮ ਨਹੀਂ, ਕੋਈ ਖਾਸ ਹੈ, ਕਿਉਂਕਿ ਜਿਹਨੇ ਪਾਣੀ ਦਾ ਚਸ਼ਮਾ, ਉੱਪਰ ਵਗਦਾ ਪਾਣੀ ਦਾ ਚਸ਼ਮਾ ਸੁੱਕ ਗਿਆ ਤੇ ਉਹਦੇ ਚਰਨਾਂ ਵਿੱਚ ਪਾਣੀ ਵਗ ਰਿਹਾ ਹੈ। ਹਸਨ ਅਬਦਾਲ ਦੇ ਲੋਕਾਂ ਨੂੰ ਜਲ ਮਿਲ ਗਿਆ। ਫਿਰ ਹੰਕਾਰ ਵਿੱਚ ਮੱਤੇ ਹੋਏ ਨੇ, ਪਹਾੜ ਜਿੱਡਾ ਪੱਥਰ ਜਿਹੜਾ ਥੱਲੇ ਸੁੱਟਿਆ, ਹੁਣ ਇਹ ਸੁੱਟਣ ਦੇ ਨਾਲ ਕੰਮ ਤਮਾਮ ਕਰ ਦਿਆਂਗਾ। ਉਸ ਵਕਤ ਦੀਨ ਦਿਆਲੂ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਨੇ ਸੱਜੇ ਹੱਥ ਦਾ ਪੰਜਾ ਲਾ ਕੇ ਮਹਾਰਾਜ ਨੇ ਉਹ ਜਿਹੜਾ ਪਹਾੜ ਜਿੱਡਾ ਪੱਥਰ ਸੀ ਰੋਕ ਦਿੱਤਾ।
ਜਦ ਆ ਮਰਦਾਨੇ ਨੇ ਦੱਸੀ ਸਾਰੀ ਖੋਲ ਕਹਾਣੀ, ਜਦ ਆ ਮਰਦਾਨੇ ਨੇ ਦੱਸੀ ਸਾਰੀ ਖੋਲ ਕਹਾਣੀ, ਫਿਰ ਸੱਚੇ ਪਾਤਸ਼ਾਹ ਨੇ ਪੱਥਰ ਚੱਕ ਕੇ ਕੱਢਿਆ ਪਾਣੀ, ਫਿਰ ਸੱਚੇ ਪਾਤਸ਼ਾਹ ਨੇ ਪੱਥਰ ਚੱਕ ਕੇ ਕੱਢਿਆ ਪਾਣੀ।
ਪਾਣੀ ਪੀ ਮਰਦਾਨੇ ਨੇ ਹੋ, ਪਾਣੀ ਪੀ ਮਰਦਾਨੇ ਨੇ ਗੁਰਾਂ ਦਾ ਲੱਖ ਲੱਖ ਸ਼ੁਕਰ ਮਨਾਇਆ। ਮੇਰੇ ਸਤਿਗੁਰ ਨਾਨਕ ਨੇ ਪੰਜਾ ਵਿੱਚ ਪੱਥਰਾਂ ਦੇ ਲਾਇਆ, ਮੇਰੇ ਸਤਿਗੁਰ ਨਾਨਕ।
ਨੇ ਪੰਜਾਂ ਵਿੱਚ ਪੱਥਰ ਦੇ ਲਾਇਆ।
ਜਦ ਪਾਣੀ ਖਿੱਚ ਲਿਆ ਜਦ ਪਾਣੀ ਖਿੱਚ ਲਿਆ, ਕੋਲੇ ਹੋ ਗਿਆ ਬਲੀ ਕੰਧਾਰੀ। ਗੁੱਸੇ ਵਿੱਚ ਆ ਕੇ ਤੇ ਉਸਨੇ ਰੋੜਿਆ ਪੱਥਰ ਭਾਰੀ। ਗੁੱਸੇ ਵਿੱਚ ਆ ਕੇ ਤੇ ਉਸਨੇ ਰੋੜਿਆ ਪੱਥਰ ਭਾਰੀ।
ਮਰਦਾਨਾ ਕੰਬ ਗਿਆ ਹੋ, ਮਰਦਾਨਾ ਕੰਬ ਗਿਆ, ਐ ਪਰ ਧੀਰਜ ਗੁਰਾਂ ਧਰਾਇਆ। ਮੇਰੇ ਸਤਿਗੁਰ ਨਾਨਕ ਨੇ ਪੰਜਾਂ ਵਿੱਚ ਪੱਥਰ ਦੇ ਲਾਇਆ। ਮੇਰੇ ਸਤਿਗੁਰ ਨਾਨਕ ਨੇ ਪੰਜਾਂ ਵਿੱਚ ਪੱਥਰ ਦੇ ਲਾਇਆ।
ਫਿਰ ਸਤਿਗੁਰ ਨਾਨਕ ਨੇ ਆਪਣੇ ਹੱਥ ਨੂੰ ਉੱਪਰ ਉਠਾ ਕੇ, ਫਿਰ ਸਤਿਗੁਰ ਨਾਨਕ ਨੇ ਆਪਣੇ ਹੱਥ ਨੂੰ ਉੱਪਰ ਉਠਾ ਕੇ ਪੱਥਰ ਨੂੰ ਰੋਕ ਦਿੱਤਾ। ਪੱਥਰ ਮੋਮ ਹੋ ਗਿਆ ਆ ਕੇ, ਪੱਥਰ ਨੂੰ ਰੋਕ ਦਿੱਤਾ, ਪੱਥਰ ਮੋਮ ਹੋ ਗਿਆ ਆ ਕੇ।
ਪੰਜਾਂ ਵਿੱਚ ਲੱਗਿਆ ਏ ਦਾਤੇ ਨੇ ਕੌਤਕ ਵਰਤਾਇਆ। ਮੇਰੇ ਸਤਿਗੁਰ ਨਾਨਕ ਨੇ ਪੰਜਾਂ ਵਿੱਚ ਪੱਥਰ ਦੇ ਹਿਲਾਇਆ। ਮੇਰੇ ਸਤਿਗੁਰ ਨਾਨਕ ਨੇ ਪੰਜਾਂ ਵਿੱਚ ਪੱਥਰ ਦੇ ਹਿਲਾਇਆ।
ਇਹ ਵੇਖ ਕੰਧਾਰੀ ਦਾ, ਇਹ ਵੇਖ ਕੰਧਾਰੀ ਦਾ ਟੁੱਟ ਗਿਆ ਮਾਣ ਹੋ ਗਿਆ ਚੂਰਾ। ਇਹ ਵੇਖ ਕੰਧਾਰੀ ਦਾ ਟੁੱਟ ਗਿਆ ਮਾਣ ਹੋ ਗਿਆ ਚੂਰਾ। ਇਹ ਜੋਤ ਖੁਦਾਈ ਐ, ਸੱਚਾ ਰਾਹੀ ਮੁਰਸ਼ਿਦ ਪੂਰਾ। ਇਹ ਜੋਤ ਖੁਦਾਈ ਹੈ, ਸੱਚਾ ਮੁਰਸ਼ਿਦ ਰਾਹੀ ਪੂਰਾ।
ਵਿੱਚ ਹੈ ਹੈਰਾਨੀ ਦੇ ਹੋ, ਵਿੱਚ ਪਿਆ ਹੈਰਾਨੀ ਦੇ, ਨਾਲੇ ਡਾਢਾ ਹੈ ਘਬਰਾਇਆ। ਮੇਰੇ ਸਤਿਗੁਰ ਨਾਨਕ ਨੇ ਪੰਜਾਂ ਵਿੱਚ ਪੱਥਰ ਦੇ ਹਿਲਾਇਆ। ਮੇਰੇ ਸਤਿਗੁਰ ਨਾਨਕ ਨੇ ਪੰਜਾਂ ਵਿੱਚ ਪੱਥਰ ਦੇ ਹਿਲਾਇਆ।
ਸੱਚੀ ਗੱਲ ਨੂਰਪੁਰੀ ਹੋ, ਸੱਚੀ ਗੱਲ ਨੂਰਪੁਰੀ ਗੁਰਾਂ ਦੇ ਕੌਤਕ ਬੜੇ ਨਿਆਰੇ। ਸੱਚੀ ਗੱਲ ਨੂਰਪੁਰੀ ਗੁਰਾਂ ਦੇ ਕੌਤਕ ਬੜੇ ਨਿਆਰੇ। ਬਾਣੀ ਦੇ ਸ਼ਬਦਾਂ ਨਾਲ ਇੱਕ ਨਹੀਂ ਲੱਖਾਂ ਪਾਪੀ ਤਾਰੇ। ਬਾਣੀ ਦੇ ਸ਼ਬਦਾਂ ਨਾਲ ਇੱਕ ਨਹੀਂ ਲੱਖਾਂ ਪਾਪੀ ਤਾਰੇ।
ਚਰਨਾਂ ਤੇ ਆਣ ਟਿਕਾ ਹੋ, ਚਰਨਾਂ ਤੇ ਆਣ ਟਿਕਾ, ਉਸ ਦਾ ਪਲ ਵਿੱਚ ਮਾਣ ਗਵਾਇਆ। ਮੇਰੇ ਸਤਿਗੁਰ ਨਾਨਕ ਨੇ ਪੰਜਾਂ ਵਿੱਚ ਪੱਥਰ ਦੇ ਲਾਇਆ। ਮੇਰੇ ਸਤਿਗੁਰ ਨਾਨਕ ਨੇ ਪੰਜਾਂ ਵਿੱਚ ਪੱਥਰ ਦੇ ਲਾਇਆ।
ਹੋ ਹੋ।
ਇਹ ਗੁਰੂ ਪਾਤਸ਼ਾਹ ਦੀ ਕਲਾ ਨੂੰ ਜਦੋਂ ਬਲੀ ਕੰਧਾਰੀ ਨੇ ਤੱਕਿਆ, ਹੁਣ ਇਸ ਦੀ ਕੋਈ ਪੇਸ਼ ਨਾ ਗਈ। ਹੁਣ ਇਹਦੇ ਕੋਲ ਕੋਈ ਐਸਾ ਬਲ ਨਹੀਂ ਜਿਹੜਾ ਵਰਤ ਲਏ। ਬਲੀ ਕੰਧਾਰੀ ਥੱਲੇ ਉਤਰਦਾ ਹੈ, ਗੁਰੂ ਨਾਨਕ ਪਾਤਸ਼ਾਹ ਦੇ ਪਾਵਨ ਚਰਨਾਂ ਵਿੱਚ ਪਹੁੰਚ ਜਾਂਦਾ ਹੈ, ਜਿੱਥੇ ਹਸਨ ਅਬਦਾਲ ਦੇ ਲੋਕ ਵੀ ਬੈਠੇ ਸਨ। ਹੁਣ ਉੱਥੇ ਬਲੀ ਕੰਧਾਰੀ ਵੀ ਗੁਰੂ ਦੇ ਪਾਵਨ ਚਰਨਾਂ ਵਿੱਚ ਇੱਕ ਸੇਵਕ ਬਣ ਕੇ ਖੜ੍ਹਾ ਹੋਇਆ। ਕਿਤੇ ਹੰਕਾਰ ਵਿੱਚ ਮੱਤਾ ਹੋਇਆ ਭਾਈ ਮਰਦਾਨਾ ਤਿੰਨ ਵਾਰ ਜਾਂਦਾ, ਉਹਨਾਂ ਨੂੰ ਵਾਪਸ ਕਰ ਦਿੰਦਾ ਹੈ। ਤੇ ਇੱਥੋਂ ਤੱਕ ਮਹਾਰਾਜ ਦੇ ਉੱਤੇ ਪਹਾੜ ਜਿੱਡਾ ਪੱਥਰ ਵੀ ਸੁੱਟਿਆ, ਪਰ ਬਾਬੇ ਦੀ ਕਲਾ ਨੂੰ ਤੱਕ ਕੇ ਬਲੀ ਕੰਧਾਰੀ ਇਹਦਾ ਮਾਣ ਟੁੱਟਿਆ ਤੇ ਗੁਰੂ ਦੇ ਚਰਨਾਂ 'ਚ ਆ ਗਿਆ। ਸਤਿਗੁਰੂ ਦੇ ਪਾਵਨ ਚਰਨਾਂ 'ਚ ਹੁਣ ਹੱਥ ਜੋੜੀ ਖੜ੍ਹਾ ਹੈ। ਤੇ ਮਹਾਰਾਜ ਨੇ ਫਿਰ ਬਲੀ ਕੰਧਾਰੀ ਨੂੰ ਆਖਿਆ ਸੀ, ਬਲੀ ਕੰਧਾਰੀ ਨੂੰ ਆਖਿਆ ਸੀ, ਬਲੀ ਜੀ, ਵਲੀਆਂ ਦੇ ਇਹ ਕੰਮ ਨਹੀਂ ਹੁੰਦੇ। ਜਿਹੜੇ ਸੰਤ ਹੁੰਦੇ ਨੇ, ਸਾਧੂ ਹੁੰਦੇ ਨੇ, ਫਕੀਰ ਹੁੰਦੇ ਨੇ, ਵਲੀ ਹੁੰਦੇ ਨੇ, ਰੱਬ ਦੀ ਇਬਾਦਤ ਵਿੱਚ ਜੁੜਨਾ ਹੁੰਦਾ ਹੈ। ਪਰ ਹੱਦ ਹੋ ਗਈ, ਜਿਹੜੇ ਰੱਬ ਦੀ ਇਬਾਦਤ ਵਿੱਚ ਜੁੜਦੇ ਨੇ, ਤੁਸੀਂ ਤਾਂ ਉਹਨਾਂ ਦੇ ਦਿਲਾਂ ਨੂੰ ਵੀ ਤੋੜ ਰਹੇ ਹੋ। ਤੁਹਾਡਾ ਦਿਲ ਤੋੜਨਾ ਨਹੀਂ, ਤੁਹਾਡਾ ਫਰਜ਼ ਜੋੜਨਾ ਬਣਦਾ ਹੈ। ਤੇ ਗੁਰੂ ਨਾਨਕ ਪਾਤਸ਼ਾਹ ਨੇ ਸੱਚ ਆਖਿਆ ਸੀ। ਮਹਾਰਾਜ ਨੇ ਬਲੀ ਕੰਧਾਰੀ ਨੂੰ ਸੱਚ ਦਾ ਉਪਦੇਸ਼ ਦਿੱਤਾ। ਮਹਾਰਾਜ ਨੇ ਆਖਿਆ, ਕਿਸੇ ਮਜ਼ਲੂਮ ਦੇ ਦਿਲ ਨੂੰ ਦੁਖਾਣਾ ਠੀਕ ਨਹੀਂ ਹੁੰਦਾ, ਰਿਸਦੇ ਹੋਏ ਜ਼ਖਮਾਂ ਤੇ ਲੂਣ ਪਾਉਣਾ ਠੀਕ ਨਹੀਂ ਹੁੰਦਾ। ਮੰਨਿਆ ਹੁਸਨ ਤੇ ਕੁਦਰਤ ਮਿਹਰਬਾਨ ਹੈ ਤੇਰੇ ਤੇ, ਪਰ ਕਿਸੇ ਦੇ ਰੂਪ ਦੀ ਖਿੱਲੀ ਉਡਾਉਣਾ ਠੀਕ ਨਹੀਂ ਹੁੰਦਾ। ਮਹਾਰਾਜ ਦੇ ਚਰਨਾਂ ਤੇ ਢਹਿ ਪਿਆ। ਗੁਰੂ ਦੇ ਪਾਵਨ ਚਰਨਾਂ ਤੇ ਢਹਿ ਕੇ ਮੁਆਫੀ ਮੰਗਦਾ ਹੈ। ਨਾਲੇ ਆਖਦਾ, ਮਹਾਰਾਜ, ਵੱਡੀ ਭੁੱਲ ਹੋਈ ਹੈ, ਮੈਨੂੰ ਨਹੀਂ ਸੀ ਪਤਾ ਕਿ ਨਾਨਕ ਪੀਰ ਖੁਦ ਖੁਦਾ ਦਾ ਰੂਪ ਸੰਸਾਰ ਵਿੱਚ ਆਇਆ। ਔਰ ਬਾਣੀ ਦੇ ਵਿੱਚ ਵੀ ਜ਼ਿਕਰ ਕੀਤਾ ਹੈ, ਜਿੱਥੇ ਭੱਟ ਸਾਹਿਬਾਨਾਂ ਨੇ ਪਾਵਨ ਪਵਿੱਤਰ ਇਲਾਹੀ ਬਾਣੀ ਸਤਿਗੁਰੂ ਪਾਤਸ਼ਾਹ ਦੀ ਪਾਵਨ ਇਲਾਹੀ ਬਾਣੀ ਦੇ ਅੰਦਰ ਵੀ ਜ਼ਿਕਰ ਹੈ ਕਿ ਗੁਰੂ ਨਾਨਕ ਪਾਤਸ਼ਾਹ ਖੁਦ ਖੁਦਾ ਸੰਸਾਰ ਦੇ ਵਿੱਚ ਆਏ। ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ।